ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੇ ਪਰਿਵਾਰ ਦੀਆਂ ਇਹ ਕੁਝ ਗੱਲਾਂ ਭੁੱਲ ਕੇ ਵੀ ਕਦੇ ਬਾਹਰ ਦੇ ਲੋਕਾਂ ਨੂੰ ਨਹੀਂ ਦੱਸਣੀਆਂ ਚਾਹੀਦੀਆਂ। ਬਾਹਰ ਦੇ ਲੋਕਾਂ ਨੂੰ ਦੱਸਣ ਦੇ ਨਾਲ ਸਾਡਾ ਆਪਣਾ ਨੁਕਸਾਨ ਹੋ ਸਕਦਾ ਹੈ। ਤਾਂ ਇਹ ਕਿਹੜੀਆਂ ਗੱਲਾਂ ਨੇ, ਕਿਉਂ ਨਹੀਂ ਦੱਸਣੀਆਂ ਚਾਹੀਦੀਆਂ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਿਆਣੇ ਕਹਿੰਦੇ ਵੀ ਆਪਣੇ ਪਰਿਵਾਰ ਦੀ ਕਮਾਈ ਅਤੇ ਲੜਾਈ ਦੋਵੇਂ ਹੀ ਬਾਹਰ ਕਿਸੇ ਨੂੰ ਨਾ ਦੱਸੋ, ਕਿਉਂਕਿ ਜੇਕਰ ਆਪਾਂ ਆਪਣੀ ਕਮਾਈ ਬਾਰੇ ਜਾਂ ਘਰ ਦੀ ਲੜਾਈ ਝਗੜੇ ਬਾਰੇ ਬਾਹਰ ਜਾ ਕੇ ਦੱਸਦੇ ਹਾਂ ਤਾਂ ਸਾਡਾ ਹੀ ਨੁਕਸਾਨ ਹੁੰਦਾ ਹੈ। ਤਾਂ ਆਓ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਆਪਣੇ ਘਰ ਦੇ ਲੜਾਈ ਝਗੜੇ ਬਾਰੇ, ਵੀ ਆਪਣੇ ਘਰ ਦੇ ਲੜਾਈ ਝਗੜੇ ਦੇ ਬਾਰੇ ਬਾਹਰ ਦੇ ਲੋਕਾਂ ਦੇ ਨਾਲ ਗੱਲ ਕਿਉਂ ਨਹੀਂ ਕਰਨੀ ਚਾਹੀਦੀ। ਤਾਂ ਸੰਗਤ ਜੀ, ਸਿਆਣਿਆਂ ਦੀ ਕਹਾਵਤ ਹੈ ਨਾ ਕਿ ਜਿੱਥੇ ਚਾਰ ਭਾਂਡੇ ਹੋਣਗੇ ਉੱਥੇ ਜ਼ਰੂਰ ਖੜਕਦੇ ਆ। ਭਾਵ ਕਿ ਜਿੱਥੇ ਚਾਰ ਜੀ ਇਕੱਠੇ ਰਹਿੰਦੇ ਆ ਨਾ, ਉਹਨਾਂ ਦੇ ਵਿੱਚ ਮਾੜੀ ਮੋਟੀ ਵਿਚਾਰ ਤਕਰਾਰ ਹੋ ਸਕਦੀ ਆ, ਕਿਉਂਕਿ ਚਾਰਾਂ ਜੀਆਂ ਦਾ ਜ਼ਰੂਰੀ ਨਹੀਂ ਆ ਕਿ ਆਪਸ ਦੇ ਵਿੱਚ ਸੁਭਾਅ ਮੇਲ ਖਾਂਦਾ ਹੋਵੇ, ਉਹਨਾਂ ਦੇ ਆਪਸ ਦੇ ਵਿੱਚ ਵਿਚਾਰ ਮਿਲਦੇ ਹੋਣ। ਸਾਰੇ ਜੀਆਂ ਦੇ ਵਿਚਾਰ ਸੁਭਾਅ ਅਲੱਗ-ਅਲੱਗ ਹੋ ਸਕਦੇ ਆ, ਅਤੇ ਜਦੋਂ ਅਲੱਗ-ਅਲੱਗ ਸੁਭਾਵਾਂ ਵਾਲੇ ਵਿਚਾਰਾਂ ਵਾਲੇ ਲੋਕ ਇਕੱਠੇ ਇੱਕੋ ਛੱਤ ਹੇਠਾਂ ਰਹਿਣਗੇ ਤਾਂ ਮਾੜੀ ਮੋਟੀ ਵਿਚਾਰ ਤਕਰਾਰ, ਮਾੜੀ ਮੋਟੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੋ ਸਕਦਾ ਹੈ। ਪਰ ਜਦੋਂ ਆਪਾਂ ਇਹ ਗੱਲਾਂ ਬਾਹਰ ਦੇ ਲੋਕਾਂ ਦੇ ਨਾਲ ਸਾਂਝੀਆਂ ਕਰਦੇ ਹਾਂ ਤਾਂ ਇਹੀ ਛੋਟੀਆਂ-ਛੋਟੀਆਂ ਗੱਲਾਂ ਵੱਡੀ ਲੜਾਈ ਦਾ ਰੂਪ ਧਾਰਨ ਕਰ ਲੈਂਦੀਆਂ ਨੇ। ਇੱਕ ਗੱਲ ਹਮੇਸ਼ਾ ਆਪਣੇ ਮਨ ਦੇ ਵਿੱਚ ਬਿਠਾ ਲੈਣਾ ਕਿ ਪਰਿਵਾਰ ਦੇ ਜੀਆਂ ਦੇ ਵਿੱਚ ਲੜਾਈ ਝਗੜਾ ਨਹੀਂ ਹੁੰਦਾ। ਪਰਿਵਾਰ ਦੇ ਜੀਆਂ ਦੀਆਂ ਆਪਸ ਦੇ ਵਿੱਚ ਇੱਕ ਦੂਸਰੇ ਦੇ ਪ੍ਰਤੀ ਸ਼ਿਕਾਇਤਾਂ ਹੁੰਦੀਆਂ ਨੇ, ਤਾਂ ਉਹਨਾਂ ਸ਼ਿਕਾਇਤਾਂ ਦਾ ਆਪਾਂ ਨਿਪਟਾਰਾ ਕਰ ਸਕਦੇ ਹਾਂ ਆਪਸ ਦੇ ਵਿੱਚ ਗੱਲਬਾਤ ਕਰਕੇ। ਜਿਹਨੂੰ ਜਿਹਦੇ ਨਾਲ ਸ਼ਿਕਾਇਤ ਆ ਉਹ ਉਹਦੇ ਨਾਲ ਗੱਲ ਕਰੇ ਕਿ ਭਾਈ ਮੈਨੂੰ ਤੇਰੀ ਆਹ ਗੱਲ ਚੰਗੀ ਨਹੀਂ ਲੱਗਦੀ, ਮੈਨੂੰ ਤੇਰੀ ਆਹ ਆਦਤ ਚੰਗੀ ਨਹੀਂ ਲੱਗਦੀ। ਖੁੱਲ੍ਹ ਕੇ ਇੱਕ ਦੂਸਰੇ ਦੇ ਨਾਲ ਆਪਾਂ ਗੱਲ ਕਰ ਸਕਦੇ ਹਾਂ। ਪਰ ਜੇਕਰ ਇਹ ਗੱਲਾਂ ਆਪਾਂ ਬਾਹਰ ਦੇ ਲੋਕਾਂ ਦੇ ਨਾਲ ਜਾ ਕੇ ਕਰਦੇ ਹਾਂ ਤਾਂ ਜਿਸ ਦੇ ਨਾਲ ਵੀ ਆਪਾਂ ਬਾਹਰ ਜਾ ਕੇ ਗੱਲਬਾਤ ਕੀਤੀ, ਉਹਨੇ ਅੱਗੋਂ ਦੋ ਚਾਰ ਗੱਲਾਂ ਆਪਣੇ ਵੱਲੋਂ ਐਡ ਕਰਨੀਆਂ ਨੇ ਫਿਰ ਉਸ ਇਨਸਾਨ ਤੱਕ ਪਹੁੰਚਾਉਣੀਆਂ ਹੀ ਪਹੁੰਚਾਉਣੀਆਂ ਨੇ ਜਿਹਦੇ ਬਾਰੇ ਅਸੀਂ ਗੱਲ ਕਰਕੇ ਆਏ ਹਾਂ। ਹੁਣ ਆਪਾਂ ਅਕਸਰ ਕਈ ਘਰਾਂ ਦੇ ਵਿੱਚ ਦੇਖਦੇ ਹਾਂ ਕਿ ਨੌ ਸੱਸ ਦੇ ਵਿੱਚ ਲੜਾਈ ਝਗੜਾ ਰਹਿੰਦਾ ਹੈ। ਤਾਂ ਕਈ ਬੀਬੀਆਂ ਦੀ ਆਦਤ ਆ, ਕਈ ਸੱਸਾਂ ਦੀ ਆਦਤ ਆ ਕਿ ਆਪਣੀਆਂ ਨੌਹਾਂ ਦੀਆਂ ਗੱਲਾਂ ਬਾਹਰ ਦੇ ਲੋਕਾਂ ਦੇ ਨਾਲ ਜਾ ਕੇ ਕਰਦੀਆਂ, ਆਪਣੇ ਆਂਢਣਾ ਗੁਆਂਢਣਾਂ ਦੇ ਨਾਲ ਕਿ ਮੇਰੀ ਨੌਂਹ ਨੂੰ ਆਹ ਕੰਮ ਚੰਗੀ ਤਰ੍ਹਾਂ ਨਹੀਂ ਕਰਨਾ ਆਉਂਦਾ, ਇਹਨੂੰ ਘਰ ਸਾਂਭਣਾ ਨਹੀਂ ਆਉਂਦਾ, ਜਾਂ ਹੋਰ ਕਈ ਤਰ੍ਹਾਂ ਦੀਆਂ ਗੱਲਾਂ। ਤਾਂ ਫਿਰ ਜਿਹਦੇ ਨਾਲ ਵੀ ਇੱਦਾਂ ਦੀ ਜਾ ਕੇ ਗੱਲ ਕੀਤੀ, ਉਹਨੂੰ ਵੀ ਉਨੀ ਦੇਰ ਤੱਕ ਚੈਨ ਨਹੀਂ ਆਉਂਦਾ ਜਿੰਨੀ ਦੇਰ ਤੱਕ ਨੌਂਹ ਤੱਕ ਉਹ ਗੱਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਹੁੰਚਾਈ ਨਾ ਜਾਵੇ। ਜਦੋਂ ਫਿਰ ਬਾਹਰ ਦੇ ਲੋਕਾਂ ਤੋਂ ਉਹ ਨੌਂਹ ਧੀ ਨੂੰ ਆਪਣੇ ਬਾਰੇ ਪਤਾ ਲੱਗਦਾ ਹੈ ਕਿ ਮੇਰੀ ਸੱਸ ਮਾਂ ਮੇਰੇ ਬਾਰੇ ਬਾਹਰ ਜਾ ਕੇ ਇੱਦਾਂ ਦੀਆਂ ਗੱਲਾਂ ਕਰਦੀ ਆ, ਤਾਂ ਉਹਦੇ ਮਨ ਦੇ ਵਿੱਚ ਵੀ ਫਿਰ ਗੁੱਸਾ ਆਉਂਦਾ ਹੈ। ਇੱਥੋਂ ਹੀ ਲੜਾਈ ਝਗੜੇ ਦੀ ਸ਼ੁਰੂਆਤ ਹੋ ਜਾਂਦੀ ਹੈ। ਫਿਰ ਉਹ ਨੌਂਹ ਵੀ ਹੋਰ ਦੋ ਚਾਰ ਜੀਆਂ ਦੇ ਕੋਲ ਆਪਣੀ ਸੱਸ ਬਾਰੇ ਬੁਰਾਈ ਕਰਦੀ ਆ। ਤਾਂ ਇਸ ਤੋਂ ਚੰਗਾ ਇਹ ਆ ਵੀ ਜੇ ਤੁਹਾਨੂੰ ਆਪਸ ਦੇ ਵਿੱਚ ਕੋਈ ਵੀ ਸ਼ਿਕਾਇਤ ਆ, ਤੁਹਾਨੂੰ ਕੋਈ ਆਦਤ, ਕੋਈ ਵਿਚਾਰ ਇੱਕ ਦੂਸਰੇ ਦਾ ਚੰਗਾ ਨਹੀਂ ਲੱਗਦਾ, ਤਾਂ ਆਪਸ ਦੇ ਵਿੱਚ ਗੱਲਬਾਤ ਕਰੋ। ਆਪਸ ਦੇ ਵਿੱਚ ਗੱਲਬਾਤ ਕਰਨ ਦੇ ਨਾਲ ਹੀ ਹੱਲ ਹੋਵੇਗਾ। ਬਾਹਰ ਦੇ ਲੋਕਾਂ ਨੂੰ ਜਦੋਂ ਆਪਾਂ ਇਹ ਗੱਲਾਂ ਦੱਸਾਂਗੇ ਨਾ, ਉਹਨਾਂ ਨੇ ਸਾਡੀ ਕਦੇ ਵੀ ਸੁਲ੍ਹਾ ਸਫਾਈ ਨਹੀਂ ਹੋਣ ਦੇਣੀ। ਜਦੋਂ ਅਸੀਂ ਬਾਹਰ ਦੇ ਲੋਕਾਂ ਦੇ ਨਾਲ ਇੱਦਾਂ ਦੀਆਂ ਗੱਲਾਂ ਕਰਦੇ ਹਾਂ, ਫਿਰ ਇਹੀ ਸ਼ਿਕਾਇਤਾਂ ਲੜਾਈ ਝਗੜੇ ਦਾ ਰੂਪ ਧਾਰਨ ਕਰ ਲੈਂਦੀਆਂ ਨੇ। ਤਾਂ ਇਸ ਕਰਕੇ ਨਾ ਨੌਂਹ ਆਪਣੇ ਘਰ ਦੀ ਗੱਲ ਬਾਹਰ ਦੱਸੇ, ਨਾ ਹੀ ਸੱਸ ਦੱਸੇ। ਉਸੇ ਤਰ੍ਹਾਂ ਪਤੀ ਪਤਨੀ, ਪਤੀ ਪਤਨੀ ਦੀ ਕਾਹਦੀ ਲੜਾਈ ਹੁੰਦੀ ਆ? ਪਤੀ ਪਤਨੀ ਦੀ ਲੜਾਈ ਆਪਣੇ ਬੈੱਡਰੂਮ ਤੱਕ ਸੀਮਤ ਹੋਣੀ ਚਾਹੀਦੀ ਆ, ਬੰਦ ਕਮਰੇ ਤੱਕ ਸੀਮਤ ਹੋਣੀ ਚਾਹੀਦੀ ਆ। ਇਹ ਲੜਾਈ ਤਾਂ ਬਾਹਰ ਪਰਿਵਾਰ ਦੇ ਜੀਆਂ ਨੂੰ ਵੀ ਨਹੀਂ ਪਤਾ ਲੱਗਣੀ ਚਾਹੀਦੀ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਜੇਕਰ ਆਪਾਂ ਸਮਝੀਏ ਤਾਂ ਸਾਡੇ ਘਰ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹਿ ਸਕਦੀ ਆ। ਕਈ ਵਾਰ ਕੁਝ ਗੱਲਾਂ ਹੁੰਦੀਆਂ, ਆਪਾਂ ਸਵੇਰੇ ਲੜੇ ਆ, ਸ਼ਾਮ ਨੂੰ ਉਹ ਗੱਲਾਂ ਭੁੱਲ ਜਾਵਾਂਗੇ, ਪਰ ਜੇਕਰ ਉਹ ਗੱਲਾਂ ਬਾਹਰ ਦੇ ਲੋਕਾਂ ਤੱਕ ਪਹੁੰਚ ਗਈਆਂ ਤਾਂ ਫਿਰ ਉਹ ਸਾਨੂੰ ਨਹੀਂ ਭੁੱਲਣ ਦੇਣਗੇ। ਅਸੀਂ ਭਾਵੇਂ ਭੁੱਲਣਾ ਚਾਹੀਏ, ਜਦੋਂ ਸਾਡੀ ਆਪਸ ਦੇ ਵਿੱਚ ਚੰਗੀ ਤਰ੍ਹਾਂ ਬਣਨ ਲੱਗ ਗਈ, ਅਸੀਂ ਉਸ ਗੱਲ ਨੂੰ ਭੁੱਲ ਗਏ, ਤਾਂ ਉਹੀ ਲੋਕ ਉਹ ਗੱਲ ਵਾਰ-ਵਾਰ ਸਾਨੂੰ ਯਾਦ ਕਰਵਾਉਣਗੇ ਵੀ ਤੁਸੀਂ ਤਾਂ ਇੱਕ ਦੂਸਰੇ ਬਾਰੇ ਇੱਦਾਂ ਗੱਲ ਕਰਦੀਆਂ ਸੀ। ਇਸ ਕਰਕੇ ਕਦੇ ਵੀ ਆਪਣੇ ਘਰ ਦੀ ਗੱਲ ਬਾਹਰ ਦੇ ਲੋਕਾਂ ਦੇ ਨਾਲ ਨਾ ਕਰੋ। ਇੱਕ ਕਈ ਵਾਰ ਕੀ ਹੁੰਦਾ ਕਿ ਜਦੋਂ ਆਪਣੇ ਘਰ ਦੀ ਲੜਾਈ ਬਾਰੇ ਆਪਾਂ ਬਾਹਰ ਗੱਲ ਦੱਸਦੇ ਹਾਂ, ਉਹਨਾਂ ਦੇ ਲਈ ਤਾਂ ਮਨੋਰੰਜਨ ਹੋ ਜਾਂਦਾ ਹੈ, ਉਹ ਹੋਰ ਫੁੱਟ ਪਵਾ ਕੇ ਸਾਡੀ ਲੜਾਈ ਝਗੜੇ ਦਾ ਸਵਾਦ ਲੈਂਦੇ ਆ, ਨਾਲ ਸਾਡਾ ਮਜ਼ਾਕ ਵੀ ਉਡਾਉਂਦੇ ਆ ਕਿ ਇਹ ਕਿੰਨੀਆਂ ਬੇਵਕੂਫ ਨੇ। ਜਿਨ੍ਹਾਂ ਦੇ ਨਾਲ ਆਪਾਂ ਆਪਣੇ ਘਰ ਪਰਿਵਾਰ ਦੀਆਂ ਜਾ ਕੇ ਗੱਲਾਂ ਕਰਦੇ ਆ ਨਾ, ਉਹ ਮੂਰਖ ਹੀ ਆਪਾਂ ਨੂੰ ਸਮਝਣਗੇ। ਅਤੇ ਇਹ ਸੱਚਮੁੱਚ ਮੂਰਖਤਾ ਦੀ ਨਿਸ਼ਾਨੀ ਆ ਕਿ ਆਪਾਂ ਆਪਣੇ ਘਰ ਦੀਆਂ ਗੱਲਾਂ ਬਾਹਰ ਜਾ ਕੇ ਦੱਸ ਰਹੇ ਹਾਂ। ਜਦੋਂ ਪਰਿਵਾਰ ਦੇ ਵਿੱਚ ਆਪਾਂ ਚਾਰ ਪੰਜ ਜੀ ਰਹਿ ਰਹੇ ਹਾਂ, ਜੇ ਦੋਵਾਂ ਦਾ ਆਪਸ ਦੇ ਵਿੱਚ ਕੋਈ ਵਿਚਾਰ ਤਕਰਾਰ ਹੋ ਗਈ ਤਾਂ ਪਰਿਵਾਰ ਦੇ ਹੀ ਕਿਸੇ ਜੀਅ ਦੇ ਨਾਲ ਆਪਣਾ ਦੁੱਖ ਸਾਂਝਾ ਕਰ ਲਓ। ਹਾਂ, ਕੁਝ ਗੱਲਾਂ ਹੁੰਦੀਆਂ ਨੇ ਵੀ ਚਲੋ ਆਪਾਂ ਨੂੰ ਲੱਗਦਾ ਵੀ ਆਪਣੇ ਮਨ ਦੇ ਉੱਤੇ ਬੋਝ ਆ, ਕਿਸੇ ਨਾ ਕਿਸੇ ਦੇ ਨਾਲ ਆਪਾਂ ਉਹ ਗੱਲ ਸਾਂਝੀ ਕਰੀਏ, ਪਰ ਸਾਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਘਰ ਦੀ ਕਿਹੜੀ ਗੱਲ ਬਾਹਰ ਜਾਣੀ ਚਾਹੀਦੀ ਹੈ ਤੇ ਕਿਹੜੀ ਨਹੀਂ ਜਾਣੀ ਚਾਹੀਦੀ।
ਨਾ ਤਾਂ ਲੜਾਈ ਝਗੜੇ ਦੀ ਗੱਲ ਬਾਹਰ ਜਾਵੇ ਅਤੇ ਨਾ ਹੀ ਬਹੁਤਾ ਆਪਣੇ ਘਰ ਦੇ ਜੀਆਂ ਦੀਆਂ ਤਾਰੀਫਾਂ ਬਾਹਰ ਜਾ ਕੇ ਕਰਨੀਆਂ ਚਾਹੀਦੀਆਂ। ਕਈ ਵਾਰ ਘਰ ਵਿੱਚ ਲੜਾਈ ਝਗੜਾ ਨਹੀਂ ਹੁੰਦਾ, ਘਰ ਵਿੱਚ ਬੜੀ ਏਕਤਾ ਇਤਫਾਕ ਹੁੰਦਾ ਹੈ, ਤੇ ਕੁਝ ਭੈਣਾਂ ਬੀਬੀਆਂ ਆਪਣੇ ਘਰ ਦੇ ਬੱਚਿਆਂ ਦੀਆਂ, ਨੌਵਾਂ ਧੀਆਂ ਦੀਆਂ ਬਾਹਰ ਜਾ ਕੇ ਬਹੁਤੀਆਂ ਹੀ ਤਾਰੀਫਾਂ ਕਰ ਦਿੰਦੀਆਂ ਵੀ ਮੇਰੀ ਨੂੰਹ ਵਰਗੀ, ਮੇਰੀ ਧੀ ਵਰਗੀ, ਮੇਰੇ ਪੁੱਤ ਵਰਗਾ ਤਾਂ ਹੋਰ ਕੋਈ ਹੈ ਹੀ ਨਹੀਂ। ਤਾਂ ਇੱਦਾਂ ਦੀਆਂ ਗੱਲਾਂ ਵੀ ਲੋਕ ਬਰਦਾਸ਼ਤ ਨਹੀਂ ਕਰਦੇ। ਉਹਨਾਂ ਨੂੰ ਲੱਗਦਾ ਵੀ ਇਹ ਇੰਨੇ ਸੁਖੀ ਕਿਉਂ ਆ, ਤਾਂ ਫਿਰ ਉਹ ਵੀ ਕਈ ਪ੍ਰਕਾਰ ਦੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੰਦੇ ਨੇ, ਕਈ ਤਰੀਕਿਆਂ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਲੜਾਈ ਝਗੜਾ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ। ਆਪਾਂ ਹਰ ਇੱਕ ਆਂਢੀ ਗੁਆਂਢੀ, ਹਰ ਇੱਕ ਰਿਸ਼ਤੇਦਾਰ ਦੀ ਗੱਲ ਨਹੀਂ ਕਰ ਰਹੇ, ਕੁਝ ਕੁ ਲੋਕ ਸਾਡੇ ਸਮਾਜ ਦੇ ਵਿੱਚ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਦੂਸਰਿਆਂ ਦੇ ਘਰ ਦੇ ਵਿੱਚ ਲੜਾਈ ਝਗੜਾ ਪਵਾ ਕੇ ਹੀ ਖੁਸ਼ੀ ਮਿਲਦੀ ਆ। ਉਹ ਕਿਸੇ ਦੀ ਏਕਤਾ, ਇਤਫਾਕ, ਪ੍ਰੇਮ, ਪਿਆਰ ਬਰਦਾਸ਼ਤ ਨਹੀਂ ਕਰ ਸਕਦੇ। ਉਹਨਾਂ ਨੂੰ ਇਹ ਹੁੰਦਾ ਵੀ ਇਹ ਚਾਰ ਭਾਂਡੇ ਆਪਸ ਦੇ ਵਿੱਚ ਖੜਕਦੇ ਹੀ ਰਹਿਣ, ਇਹਨਾਂ ਦੇ ਵਿੱਚ ਕੋਈ ਨਾ ਕੋਈ ਗੱਲਬਾਤ ਚੱਲਦੀ ਰਹੇ, ਇਹ ਸਾਨੂੰ ਆ ਕੇ ਦੱਸਣ ਤੇ ਸਾਡਾ ਵੀ ਮਨੋਰੰਜਨ ਹੁੰਦਾ ਰਹੇ। ਸੋ ਇਸ ਕਰਕੇ ਆਪਣੇ ਘਰ ਦੀਆਂ ਲੜਾਈ ਦੀਆਂ ਜਾਂ ਫਿਰ ਕਮਾਈ ਦੀਆਂ ਗੱਲਾਂ ਬਾਹਰ ਜਾ ਕੇ ਨਾ ਦੱਸੋ। ਜਦੋਂ ਆਪਾਂ ਆਪਣੀ ਕਮਾਈ ਬਾਰੇ ਬਾਹਰ ਜਾ ਕੇ ਦੱਸਦੇ ਹਾਂ, ਇੱਥੇ ਵੀ ਸਿਆਣੇ ਕਹਿੰਦੇ ਵੀ ਨਾ ਤਾਂ ਆਪਣੀ ਗਰੀਬੀ ਬਾਰੇ ਬਾਹਰ ਜਾ ਕੇ ਦੱਸੋ, ਨਾ ਹੀ ਅਮੀਰੀ ਬਾਰੇ। ਕਿਉਂਕਿ ਜੇਕਰ ਆਪਾਂ ਗਰੀਬ ਹਾਂ, ਘਰ ਵਿੱਚ ਪੈਸੇ ਦੀ ਤੰਗੀ ਆ, ਬਾਹਰ ਜਾ ਕੇ ਲੋਕਾਂ ਕੋਲ ਰੋਣਾ ਰੋਵਾਂਗੇ ਤਾਂ ਕਿਸੇ ਨੇ ਸਾਨੂੰ ਦੇ ਨਹੀਂ ਜਾਣਾ। ਕਿਸੇ ਨੇ ਨਹੀਂ ਕਹਿਣਾ ਵੀ ਇਹਦੀ ਇਹ ਕਮੀ ਨੂੰ ਆਪਾਂ ਦੂਰ ਕਰ ਦਈਏ ਜਾਂ ਇਹਦੀ ਲੋੜ ਵਾਸਤੇ, ਜ਼ਰੂਰਤ ਵਾਸਤੇ ਪੈਸੇ ਇਹਨੂੰ ਦੇ ਦਈਏ। ਨਾ, ਉਹ ਸੁਣ ਲੈਣਗੇ। ਜੇ ਪਰਮਾਤਮਾ ਨੇ ਕਿਰਪਾ ਕੀਤੀ ਆ, ਚਾਰ ਪੈਸੇ ਕੋਲ ਆ ਗਏ ਆ, ਘਰ ਵਿੱਚ ਅਮੀਰੀ ਆ, ਤਾਂ ਉਹਦੇ ਬਾਰੇ ਵੀ ਬਾਹਰ ਜਾ ਕੇ ਬਹੁਤਾ ਢੰਡੋਰਾ ਫੇਰਨ ਦੀ ਲੋੜ ਨਹੀਂ, ਕਿਉਂਕਿ ਬਹੁਤਾ ਪੈਸਾ ਵੀ ਕਈ ਵਾਰ ਸਾਡੇ ਦੁਸ਼ਮਣ ਪੈਦਾ ਕਰ ਦਿੰਦਾ ਹੈ। ਸਾਨੂੰ ਨਹੀਂ ਪਤਾ ਕਿ ਬਾਹਰ ਕਿਹੜਾ ਬੰਦਾ ਸਾਡਾ ਦੋਸਤ ਆ, ਕਿਹੜਾ ਬੰਦਾ ਦੁਸ਼ਮਣ ਆ, ਭਾਵ ਕਿ ਕਿਹਦੇ ਮਨ ਦੇ ਵਿੱਚ ਸਾਡੇ ਪ੍ਰਤੀ ਕੀ ਚੱਲਦਾ ਹੈ। ਤਾਂ ਹਰ ਇੱਕ ਨੂੰ ਆਪਣੀ ਕਮਾਈ ਬਾਰੇ ਦੱਸਣਾ ਇਹ ਠੀਕ ਨਹੀਂ ਹੈ। ਦੂਸਰੀ ਗੱਲ, ਜਦੋਂ ਅਸੀਂ ਆਪਣੀ ਅਮੀਰੀ ਬਾਰੇ ਦੱਸਦੇ ਹਾਂ, ਆਪਣੇ ਪੈਸੇ ਬਾਰੇ ਦੱਸਦੇ ਹਾਂ, ਤਾਂ ਤੁਹਾਡੇ ਕੋਲ ਬਹੁਤ ਸਾਰੇ ਲੋਕ ਉਧਾਰ ਮੰਗਣ ਵੀ ਆ ਸਕਦੇ ਆ। ਫਿਰ ਜੇਕਰ ਤੁਸੀਂ ਨੌ ਵਾਰ ਉਹਨਾਂ ਦੀ ਮਦਦ ਕਰ ਦਿੱਤੀ, ਦਸਵੀਂ ਵਾਰ ਮਨਾ ਕਰ ਦਿੱਤਾ, ਤਾਂ ਬਸ ਉੱਥੋਂ ਹੀ ਕੰਮ ਖਰਾਬ ਹੋ ਜਾਵੇਗਾ। ਇਸ ਕਰਕੇ ਚੰਗਾ ਏ ਕਿ ਤੁਸੀਂ ਆਪਣੀ ਕਮਾਈ ਬਾਰੇ ਵੀ ਨਾ ਦੱਸੋ ਨਾ। ਸੋ ਸਿਆਣੇ ਕਹਿ ਦਿੰਦੇ ਵੀ ਨਾ ਤਾਂ ਆਪਣੀ ਅਮੀਰੀ ਬਾਰੇ ਦੱਸੋ, ਨਾ ਗਰੀਬੀ ਬਾਰੇ ਦੱਸੋ, ਨਾ ਹੀ ਆਪਣੇ ਘਰ ਦੀ ਲੜਾਈ ਝਗੜੇ ਬਾਰੇ ਅਤੇ ਨਾ ਹੀ ਆਪਣੇ ਘਰ ਦੀ ਏਕਤਾ ਇਤਫਾਕ ਬਾਰੇ ਕਿਸੇ ਨੂੰ ਦੱਸੋ। ਆਪਣੇ ਘਰ ਦੀਆਂ ਗੱਲਾਂ ਆਪਣੇ ਤੱਕ ਸੀਮਿਤ ਰੱਖੋ। ਜੇਕਰ ਘਰ ਪਰਿਵਾਰ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਲੜਾਈ ਝਗੜਾ ਹੁੰਦਾ ਹੈ, ਕਿਸੇ ਨੂੰ ਵੀ ਕਿਸੇ ਦੇ ਪ੍ਰਤੀ ਸ਼ਿਕਾਇਤ ਆ, ਤਾਂ ਉਹ ਇੱਕ ਦੂਸਰੇ ਦੇ ਨਾਲ ਗੱਲ ਕਰਕੇ ਉਹ ਸ਼ਿਕਾਇਤ ਨੂੰ ਦੂਰ ਕਰ ਲਵੇ, ਤਾਂ ਦੇਖਣਾ ਘਰ ਦੇ ਵਿੱਚ ਪ੍ਰੇਮ, ਪਿਆਰ, ਇਤਫਾਕ ਬਣਿਆ ਰਹੇਗਾ। ਸੱਸਾਂ ਨੂੰ ਚਾਹੀਦਾ ਹੈ ਕਿ ਜਦੋਂ ਵੀ ਘਰ ਦੇ ਵਿੱਚ ਨਵੀਂ ਨੂੰਹ ਆਉਂਦੀ ਆ, ਤਾਂ ਉਹ ਆਉਂਦਿਆਂ ਸਾਰ ਹੀ ਤੁਹਾਡੇ ਮੁਤਾਬਕ ਨਹੀਂ ਢਲ ਜਾਵੇਗੀ। ਉਹਨੂੰ ਸਮਾਂ ਦਿਓ ਤੁਹਾਨੂੰ ਸਮਝਣ ਦਾ, ਤੁਹਾਡੇ ਘਰ ਪਰਿਵਾਰ ਨੂੰ ਸਮਝਣ ਦਾ, ਤੁਹਾਡੇ ਘਰ ਦੇ ਤੌਰ ਤਰੀਕਿਆਂ ਨੂੰ ਸਮਝਣ ਦਾ।
ਉਹਨੂੰ ਪਿਆਰ ਦੇ ਨਾਲ ਸਮਝਾਓ। ਅਤੇ ਨੂੰਹ ਨੂੰ ਵੀ ਚਾਹੀਦਾ ਏ ਕਿ ਜੇ ਤੁਹਾਨੂੰ ਕਿਸੇ ਗੱਲ ਦੀ ਸਮਝ ਨਹੀਂ ਆ ਰਹੀ ਤਾਂ ਸੱਸ ਵੀ ਮਾਂ ਹੀ ਆ, ਆਪਣੀ ਸੱਸ ਮਾਂ ਨੂੰ ਪੁੱਛੋ। ਵੱਡਿਆਂ ਦੀ ਸਲਾਹ ਲੈਣ ਦੇ ਨਾਲ ਛੋਟੇ ਨਹੀਂ ਹੋ ਜਾਈਦਾ। ਕੋਈ ਕੰਮ ਵੱਡਿਆਂ ਤੋਂ ਪੁੱਛ ਕੇ ਕਰਨ ਦੇ ਨਾਲ ਸਾਡੀ ਇੱਜ਼ਤ ਘਟਦੀ ਨਹੀਂ ਆ, ਬਲਕਿ ਵੱਧਦੀ ਆ। ਤਾਂ ਇੱਕ ਦੂਸਰੇ ਨੂੰ ਸਮਝਣਾ ਹੈ, ਇੱਕ ਦੂਸਰੇ ਨੂੰ ਸਮਾਂ ਦੇਣਾ ਹੈ, ਪਰ ਬਾਹਰ ਦੇ ਲੋਕਾਂ ਦਾ ਮਨੋਰੰਜਨ ਨਹੀਂ ਕਰਨਾ। ਜੇ ਕਿਤੇ ਨਿੱਕੀ ਮੋਟੀ ਗੱਲ ਤੋਂ ਕੋਈ ਵਿਚਾਰ ਤਕਰਾਰ ਹੋ ਗਈ ਆ, ਮਾੜੀ ਮੋਟੀ ਲੜਾਈ ਝਗੜਾ ਹੋ ਗਿਆ, ਤਾਂ ਕਦੇ ਵੀ ਇੱਕ ਦੂਸਰੇ ਨੂੰ ਮਿਹਣੇ ਨਾ ਦਿਓ। ਸਿਆਣੇ ਕਹਿੰਦੇ ਇਹ ਜਿਹੜੀਆਂ ਮੂੰਹੋਂ ਨਿਕਲੀਆਂ ਗੱਲਾਂ ਨੇ, ਮੂੰਹੋਂ ਨਿਕਲੇ ਸ਼ਬਦ, ਇਹ ਬੰਦੇ ਨੂੰ ਹਮੇਸ਼ਾ ਯਾਦ ਰਹਿੰਦੇ ਨੇ। ਜੇ ਕੌੜੇ ਸ਼ਬਦ ਮੂੰਹੋਂ ਬੋਲੇ ਤਾਂ ਕਈ ਵਾਰ ਇਹ ਸ਼ਬਦ, ਇਹ ਬੋਲ ਹੀ ਸਾਨੂੰ ਸਾਰੀ ਉਮਰ ਆਪਸ ਦੇ ਵਿੱਚ ਮਿਲਣ ਨਹੀਂ ਦਿੰਦੇ। ਤਾਂ ਜੋ ਵੀ ਬੋਲਣਾ ਹੈ ਨਾ, ਇੱਕ ਦੂਸਰੇ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਕੋਈ ਵੀ ਐਸਾ ਸ਼ਬਦ, ਕੋਈ ਵੀ ਐਸੀ ਗੱਲ ਮੂੰਹੋਂ ਨਹੀਂ ਕੱਢਣੀ ਜਿਹੜੀ ਉਮਰ ਭਰ ਅਗਲੇ ਬੰਦੇ ਨੂੰ ਚੁੱਭਦੀ ਰਹੇ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵੀਡੀਓ ਬਣਾਉਣ ਦਾ ਮਕਸਦ ਕਦੇ ਵੀ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ।